ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ, ਚੰਗੇ ਪਸ਼ੂ ਲੈ ਕੇ ਆਉਂਦਾ ਹਮੇਸ਼ਾ। ਤੇ ਅੱਜ ਵੇਖੋ ਵੀਰੇ ਬਹੁਤ ਸੋਹਣੀ ਗਾਂ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆ ਜਾ ਬਾਈ। ਬਹੁਤ ਚੰਗੀ ਬਰੀਡ ਦੀ ਵਹਿੜ ਲੈ ਕੇ ਆਉਂਦਾ ਬਾਈ ਹਮੇਸ਼ਾ ਹੀ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਚੰਗੀ ਹਾਈਟ ਆ, ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਨਾਮ ਆਪਣਾ ਕੌਰ ਹੈ ਜੀ।
ਠੀਕ ਹੋ ਜੀ। ਤੇ ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਸ੍ਰੀ ਵਾਲਾ ਅੱਡਾ ਜੀ ਨੇੜੇ।
ਠੀਕ ਹੋ। ਤੇ ਵੀਰ ਦੱਸੋ ਵਹਿੜ ਦੀ ਕੀ ਡਿਟੇਲ ਆ ਜੀ?
ਇਹ ਜੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ ਆ ਜੀ, ਮੂੰਹ ਚੌਗੀ ਹੈ ਜੀ।
ਠੀਕ ਹੋ ਜੀ। ਠੀਕ ਹੋ ਜੀ। ਇਸ ਟਾਈਮ ਅੱਠ ਕਿਲੋ ਦੁੱਧ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ। ਤਿਆਰ ਆ ਵੀਰ ਆਪਣੇ? ਠੀਕ ਹੋ ਜੀ। ਤੇ ਕਿਹੜੇ ਸੂਏ ਸੂੰਦੀ ਹੈ ਜੀ ਇਹ?
ਇਹ ਜੀ ਦੂਜਾ ਸੂਆ ਸੂਗੀ, ਪਹਿਲਾ ਸੂਆ ਸੂਈ ਜੀ।
ਠੀਕ ਠੀਕ ਹੋ ਜੀ। ਇਸ ਟਾਈਮ ਵੀਰੇ ਅੱਠ ਕਿਲੋ ਦੁੱਧ ਤਿਆਰ ਆ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਤਿੰਨ ਟਾਈਮ ਚਵਾਈ ਕਰੋ, ਭਾਵੇਂ ਚਾਰ ਟਾਈਮ ਚਵਾਈ ਕਰਨ ਬਾਈ।
ਹਾਂਜੀ ਹਾਂਜੀ।
ਠੀਕ ਹੋ, ਚਾਰ ਟਾਈਮ ਚਵਾਈ ਕਰ ਸਕਦੇ ਆ। ਸਾਢੇ ਪੰਜ ਮਹੀਨਿਆਂ ਦੀ ਗੱਭਣ ਆ, ਇਸ ਟਾਈਮ ਅੱਠ ਲੀਟਰ ਦੁੱਧ ਤਿਆਰ ਆ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਠੰਡੀ ਸੀਲ ਆ ਬਾਈ, ਪਿੱਠ ਪੁੜਾ ਚੰਗਾ। ਮਾੜਾ ਤੋਰਾ ਵਿਖਾ ਦੀ ਬਾਈ। ਹਵਾਨਾ ਤੁਸੀਂ ਦੇਖ ਸਕਦੇ ਹੋ, ਚੰਗਾ ਥਣ ਆ ਬਾਈ।
ਕਾਲ ਕਰੂਗੀ।
ਥੋੜ੍ਹੀ ਬਾਈ ਥਾਂ ਦੀ ਪ੍ਰੋਬਲਮ ਆ ਜਾਂਦੀ ਆ। ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ, ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਥੱਲੋਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਸਾਫ਼ ਆ ਬਾਈ। ਅੱਠ ਲੀਟਰ ਇਸ ਟਾਈਮ ਦੁੱਧ ਤਿਆਰ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਬਾਈ। ਚੰਗੀ ਵਹਿੜ ਆ, ਦੂਜਾ ਸੂਆ ਸੂਣਾ ਇਸ ਵਾਰੀ। ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ?
ਇਹਨੇ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਐਵੇਂ ਝੂਠ ਮਾਰੀ ਜਾਈਏ, ਵੀਹ ਬਾਈ ਕਿਲੋ ਦਿੱਤਾ।
ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ। ਠੀਕ ਹੋਈ, ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਪਾਇਆ ਬਈ ਇਹਨੇ। ਤੇ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਮੁੱਲ ਪੰਤਾਲੀ ਹਜ਼ਾਰ ਆ ਜੀ।
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਇਆ ਬਾਈ ਕਰਦੇ ਆ। ਮਾਣ ਤਾਨ ਕੀਤਾ ਜਾਊਗਾ ਮੌਕੇ ਤੇ?
ਹਾਂਜੀ, ਮੌਕੇ ਤੇ ਮਾਨਤਾ।
ਮੌਕੇ ਤੇ ਮਾਣ ਤਾਨ ਵੀ ਕੀਤਾ ਜਾਊ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਸਤਾਨਵੇਂ ਸੱਤ ਬਾਨਵੇਂ ਜੀ ਅਠਾਈ ਚਾਰ ਸੌ ਦੋ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਸਤਾਨਵੇਂ ਸੱਤ ਬਾਨਵੇਂ ਜੀ ਅਠਾਈ ਚਾਰ ਸੌ ਦੋ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵਹਿੜ ਚੰਗੀ ਲੱਗਦੀ ਆ ਨਾ ਤਾਂ ਵੀਰੇ ਕਮੈਂਟ ਕਰ ਦਿਆ ਕਰੋ ਆਪਣਾ ਕੰਮ ਕਿੱਦਾਂ ਲੱਗਦਾ। ਤੇ ਬਾਕੀ ਤੁਸੀਂ ਜੇ ਕਿਸੇ ਭਰਾ ਨੂੰ ਇਹ ਵਹਿੜ ਚੰਗੀ ਲੱਗਦੀ ਆ ਤਾਂ ਬਾਈ ਨਾਲ ਜ਼ਰੂਰ ਗੱਲਬਾਤ ਕਰੋ। Thank you ਬਾਈ ਜੀ।